ਜੁਟੋ ਵਾਈਸ ਫਾਊਂਡੇਸ਼ਨ ਫਗਵਾੜਾ ਸ਼ੰਕਰਾ ਹਸਪਤਾਲ ਲੁਧਿਆਣਾ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ 3 ਮਈ ਦਿਨ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਦੁਪਹਿਰ 1 ਵਜੇ ਤੱਕ ਰਾਮਗੜੀਆ ਇੰਸਟੀਚਿਊਟ ਆਫ ਹੈਲਥ ਸਾਇੰਸ ਐਂਡ ਰਿਸਰਚ ਸੈਂਟਰ ਸਤਨਾਮਪੁਰਾ ਵਿਖੇ ਲਗਾਇਆ ਜਾ ਰਿਹਾ ਹੈ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਫਾਊਂਡੇਸ਼ਨ ਦੇ ਪ੍ਰਧਾਨ ਗਗਨਦੀਪ ਸਿੰਘ ਟੱਟ ਨੇ ਦੱਸਿਆ ਕਿ ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਲਈ ਆਧਾਰ ਕਾਰਡ ਲਿਆਉਣਾ ਲਾਜ਼ਮੀ ਹੋਵੇਗਾ ਇਸ ਲਈ ਲੋੜਵੰਦ ਮਰੀਜ਼ ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਜ਼ਰੂਰ ਲੈ ਕੇ ਆਉਣ ਉਨ੍ਹਾਂ ਕਿਹਾ ਕਿ ਇਹ ਜੋ ਕਿ ਮਹਿੰਗਾਈ ਦੇ ਸਮੇਂ ਵਿੱਚ ਅੱਖਾਂ ਦਾ ਮਹਿੰਗਾ ਆਪਰੇਸ਼ਨ ਕਰਵਾਉਣਾ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਲਈ ਬਹੁਤ ਮੁਸ਼ਕਲ ਹੁੰਦਾ ਹੈ ਇਸ ਲਈ ਸਾਡੀ ਸੰਸਥਾ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਮਰੀਜ਼ਾਂ ਨੂੰ ਹਸਪਤਾਲ ਲੈ ਕੇ ਜਾਣਾ ਅਤੇ ਲੈ ਕੇ ਆਣਾ ਦਵਾਇਆਂ ਅਤੇ ਐਨਕਾਂ ਸਾਰਾ ਕੁਝ ਮੁਫਤ ਵਿੱਚ ਦਿੱਤਾ ਜਾਵੇਗਾ। ਦੇਖੋ ਪੂਰੀ ਖਬਰ। ਜੇਕਰ ਤੁਸੀਂ ਹਾਲੇ ਤੱਕ YouTube ਚੈਨਲ ਸਟਾਰ ਵਜੇ ਸੱਚ ਦਾ ਪ੍ਰਦੇਖ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲੋ ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ ਤੇ ਉਠਾਓ ਇਸ ਕੈਂਪ ਦਾ ਲਾਭ। ਸਾਡਾ ਜਿਹੜਾ ਕੈਂਪ ਹੈ ਜੀ ਪਿਛਲੇ ਸਾਲ ਵੀ ਲੱਗਾ ਸੀਗਾ। ਸ਼ੰਕਰਾਈ ਹਸਪੀਟਲ ਐਸਐਨਜੀ ਚੈਰੀਟੇਬਲ ਟਰਸ ਯੂਕੇ ਦੇ ਸਹਿਯੋਗ ਨਾਲ ਤੇ ਇਸ ਵਾਰ ਵੀ ਅਸੀਂ ਪਰਸੋ 3 ਮਈ ਨੂੰ ਸ਼ੁੱਕਰਵਾਰ ਨੂੰ ਕੈਂਪ ਲਵਾਉਣ ਜਾ ਰਹੇ ਹਾਂ। ਤੇ ਮੇਰੀ ਇਹੀ ਅਪੀਲ ਹੈ ਤੁਹਾਡੇ ਸਾਰਿਆਂ ਦੇ ਮੱਧਮ ਤੋਂ ਕਿ ਵਰਤਮਾਨ ਲੋਕੀ ਤੁਸੀਂ ਆਓ ਤੇ ਆਪਣੀ ਅੱਖਾਂ ਦਾ ਚੈੱਕਅਪ ਕਰਾਓ ਕਿਉਂਕਿ ਇਹ ਮੌਕਾ ਕੋਈ ਕੋਈ ਦਿੰਦਾ ਕਿਉਂਕਿ ਐਨ ਜੀਓਜ਼ ਕਰਦੀਆਂ ਕਿ ਲੋਕਾਂ ਦੀ ਭਲਾਈ ਤੇ ਮੈਂ ਚਾਹਨਾ ਹੈ ਕਿ ਤੁਸੀਂ ਵਰਤਮਾਨ ਇਸ ਦਾ ਫਾਇਦਾ ਚੱਕੋ ਤਾਂ ਕਿ ਤੁਹਾਡੀ ਅੱਖਾਂ ਦਾ ਜਿਹੜਾ ਇਲਾਜ ਹੈ ਉਹ ਫਰੀ ਆਫ ਕੋਸਟ ਹੋ ਸਕੇ ਇਹਦੇ ਵਿੱਚ ਕੋਈ ਖਰਚਾ ਪੇਸ਼ੈਂਟ ਦਾ ਨਹੀਂ ਹੋਵੇਗਾ ਸਾਰਾ ਖਰਚਾ ਐਨ ਜੀਓ ਚੱਕੇਗੀ ਆਣ ਜਾਣ ਦਾ ਜੋ ਵੀ ਹੈ ਦਵਾਈਆਂ ਦਾ ਸਾਰਾ ਕੁਝ ਤੇ ਉਸ ਤੋਂ ਬਾਅਦ ਵੀ ਆਪਰੇਸ਼ਨ ਤੋਂ ਬਾਅਦ ਵੀ ਘੱਟੋ ਘੱਟ 6 ਮਹੀਨੇ ਸਾਡੀ ਟੀਮ ਹੈ ਜਿਹੜੀ ਓਪੀਏ ਦਾ ਨਾਲ ਸੰਪਰਕ ਚ ਰਹਿੰਦੀ ਹੈ ਕਿ ਜੇ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਫਿਰ ਇਹਨਾਂ ਦਾ ਇਲਾਜ ਜਾਂ ਕੁਝ ਵੀ ਹੋਗਾ ਤੇ ਉਹ ਵੀ ਨਾਲ ਕਰਵਾਵਾਂਗੇ ਸਾਰਾ ਅਰੇ 3 ਮਹੀਨੇ ਜਿਹੜਾ ਤੁਹਾਡਾ ਕੈਂਪ ਲਗਾਇਆ ਜਾ ਰਿਹਾ ਇਹਦੀ ਜਗ੍ਹਾ ਕਿਹੜੀ ਆ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਪੇਸ਼ੈਂਟ ਇੱਥੇ ਜ ਆ ਸਕਦਾ ਉਹ ਦੱਸ ਦੋ ਜੀ ਇਹਦੀ ਜਗ੍ਹਾ ਹੈ ਜੀ ਰਾਮਗੜੀਆ ਇੰਸਟੀਚਿਊਟ ਆਫ ਹੈਲਥ ਸਾਇੰਸਿਸ ਰਿਸਰਚ ਫਗਵਾੜਾ ਸਤਨਾਮਪੁਰਾ ਤੇ 9 ਤੋਂ 1 ਇਹ ਇਹਦਾ ਟਾਈਮਿੰਗ ਹੈਗੇ ਆ ਤੇ ਸਾਡੇ ਕਾਬਿਲ ਡਾਕਟਰਾਂ ਦੀ ਟੀਮ ਇੱਥੇ ਹੋਏਗੀ ਤੇ ਉਸ ਵੇਲੇ ਦੇ ਟਾਈਮ 'ਚ ਜਿੰਨੇ ਆ ਕੇ ਆਪਣਾ ਆਧਾਰ ਕਾਰਡ ਤੇ ਆਈਸ਼ੂਨ ਕਾਰਡ ਜੇ ਕੋ ਹੈਗਾ ਉਹ ਜ਼ਰੂਰ ਲੈ ਕੇ ਆ ਇਹ ਸਿਰਫ ਫਗਵਾੜੇ ਦੇ ਜਾਂ ਨਾਲ ਲੱਗਦੇ ਪਿੰਡਾਂ ਦੇ ਲੋਕ ਆ ਕੇ ਟੈਸਟ ਕਰਾ ਸਕਦੇ ਜਾਂ ਆਲੇ ਦੁਆਲੇ ਦੇ ਹੂੜ ਜਿਨ੍ਹਾਂ ਨੇ ਵੀ ਇਹ ਨਿਊਜ਼ ਦੇਖੀ ਹੈ ਜਿਨ੍ਹਾਂ ਨੂੰ ਅੱਖਾਂ 'ਚ ਪ੍ਰੋਬਲਮ ਹੈ ਤੇ ਉਹ ਆਧਾਰ ਕਾਰਡ ਲੈ ਕੇ ਇੱਥੇ ਤੁਹਾਨੂੰ ਕੰਟੈਕਟ ਕਰ ਸਕਦੇ ਹਾਂਜੀ ਬਿਲਕੁਲ ਕਰ ਸਕਦੇ ਜਰੂਰੀ ਨਹੀਂ ਫਗਵਾੜੇ ਦੇ ਸਾਨੂੰ ਥੰਬਰੀ ਸਰੋ ਆਸੇ ਪਾਸੇ ਲੁਧਿਆਣੇ ਤੋਂ ਸ਼ਹਿਰ ਭਰੋਂ ਵੀ ਫੋਨ ਆਉਂਦੇ ਆ ਜਿਹੜਾ ਪੇਸ਼ੈਂਟ ਪਹੁੰਚ ਸਕਦਾ ਸਾਡੇ ਕੋਲ ਇਹਨੇ ਮੱਦਮ ਨਹੀਂ ਹੈ ਕਿ ਕਿਸੇ ਆਪਣੀ ਕੁਝ ਪੀਚ ਕੇ ਉਹਨਾਂ ਨੂੰ ਮੰਗਾ ਲਈਏ ਰੱਬ ਕਰੂਗਾ ਉਹ ਵੀ ਆ ਜਾਣਗੇ ਪਰ ਜੇ ਕੋਈ ਆ ਸਕਦਾ ਹੈ ਕੋਈ ਵੀ ਆ ਸਕਦਾ ਆਪਣਾ ਆਧਾਰ ਕਾਰਡ ਲੈ ਕੇ ਜਿਹਨੂੰ ਲੱਗਦਾ ਕਿ ਉਹਦੇ ਅੱਖਾਂ 'ਚ ਪ੍ਰੋਬਲਮ ਹੈ ਲਗਾਤਾਰ ਇਹ ਤੁਹਾਡੇ ਵੱਲ ਦੂਜੇ ਕੈਂਪ ਹੋ ਜਾਇਆ ਜਾ ਰਿਹਾ ਪਹਿਲੇ ਕੈਂਪ 'ਚ ਜਿਆਦਾ ਹੋਣ ਗਿਆ ਕਿੰਨੇ ਪੇਸ਼ੈਂਟ ਆਏ ਕਿੰਨਾ ਚੈੱਕ ਕੀਤਾ ਕਿ ਉਹਦਾ ਫੀਰਵਾ ਦੇ ਹਾਂਜੀ ਪਹਿਲਾ ਕੈਂਪ ਜਦੋਂ ਲਾਇਆ ਸੀ ਅਸੀਂ ਵੀ ਥੋੜੇ ਪਹਿਲੀ ਵਾਰ ਇਹ ਚੀਜ਼ ਕੀਤੀ ਸੀਗੀ ਸੋ ਥੋੜਾ ਆਪਾਂ ਦੇਖਿਆ ਕਿ ਹਾਂ ਅਸੀਂ ਕਿੱਥੇ-ਕਿੱਥੇ ਗਲਤੀਆਂ ਕੀਤੀਆਂ ਸਿੱਖਿਆ ਉਹਨੂੰ ਇਸ ਵਾਰ ਪੂਰਾ ਕੀਤਾ ਤੇ ਉਦੋਂ ਵੀ ਲੋਕਾਂ ਨੇ ਬਹੁਤ ਸਾਰੇ ਤੇ ਤਾਂ 500 ਲੋਕ ਕੀ ਅਸੀਂ ਰਜਿਸਟਰ ਕੀਤੇ ਸੀਗੇ ਹਾਂਜੀ ਤੇ ਅਸੀਂ ਉਤੋਂ 150 ਬੰਦਿਆਂ ਦਾ ਪੇਸ਼ੈਂਟ ਸਾਡੇ ਡਿਟੈਕਟ ਹੋਏ ਸੀਗੇ ਜਿਹਨਾਂ ਦਾ ਇਲਾਜ ਆਪਾਂ ਸ਼ੰਕਰਾ ਹਸਪੀਟਲ ਉਧਿਆਣਾ ਕਰਾਇਆ ਸੀ ਜਿਹੜਾ ਉਹ ਤੁਸੀਂ ਕਹਿੰਦੇ ਵੀ ਇਲਾਜ ਸ਼ੰਕਰਾ ਹਸਪੀਟਲ ਉਧਿਆਣਾ ਤੋਂ ਹੁੰਦਾ ਜਿਹੜਾ ਪੇਸ਼ੈਂਟ ਆ ਉਹਨੂੰ ਲੈ ਕੇ ਜਾਣਾ ਜਾਂ ਲੈ ਕੇ ਆਣਾ ਉਹ ਵੀ ਤੁਹਾਡੇ ਵੱਲੋਂ ਪ੍ਰੋਵਾਈਡ ਹੋਏਗਾ ਜਾਂ ਨਹੀਂ ਉਹ ਵੀ ਟ੍ਰਾਂਸਪੋਰਟ ਸਾਡੇ ਵੱਲੋਂ ਪ੍ਰੋਵਾਈਡ ਹੁੰਦੀ ਹੈ ਜੇ ਵੈਸੇ ਤਾਂ ਹਸਪੀਟਲ ਦੀ ਬੱਸ ਹੁੰਦੀ ਹੈ ਪਰ ਜੇ ਉਹਨਾਂ ਦੀ ਬੱਸ ਨਹੀਂ ਹੋਏਗੀ ਅਸੀਂ ਪਿਛਲੀ ਵਾਰ ਵੀ ਪ੍ਰੋਵਾਈਡ ਕਰਾਈ ਸੀ ਤੇ ਜਿਸ ਵਾਰ ਲੋੜ ਪਈ ਸੀ ਇਸ ਵਾਰ ਵੀ ਟ੍ਰਾਂਸ ਜਿਸ ਨੂੰ ਨਾਨਕਵਾਲੇ ਯੂਟਿਊਬ ਤੇ ਵੀ ਉਹ ਨੂੰ ਮੈਂ ਕਰਦਾ ਕਿਹਦੇ ਜੀ ਹੁਣ ਪੇਸ਼ੈਂਟ ਹੈ ਜਿੱਦਾਂ ਹੁਣ ਆਪਰੇਸ਼ਨ ਹੋ ਗਿਆ ਉਸ ਤੋਂ ਬਾਅਦ ਉਹਦੀ ਦਵਾਈਆਂ ਵਗੈਰਾ ਹਾਂ ਉਹ ਦਵਾਈਆਂ ਐਨਕਾ ਜਿੰਨੂੰ ਲੋੜ ਆ ਫ੍ਰੀ ਆਫ ਕਾਸ ਦਿੱਤੀ ਜਾਂਦੀ ਹੈ ਸਾਰੇ ਨੂੰ ਜਿੱਦਾਂ ਯੂਰ ਵਾਇਸ ਫਾਊਂਡੇਸ਼ਨ ਦੇ ਕੋ ਪਿਛਲੇ ਹੋ ਇਹ ਤੋਂ 라ਉਬੇਸ ਮਾਦਰੇ ਕੰਮ ਆਏ ਜੀ ਕਰ ਰਹੇ ਹਾਂ ਜੀ ਇਸ ਤੋਂ ਇਲਾਵਾ ਦੇਖੋ ਸਾਡਾ ਇਹ ਤੇ ਦੂਜਾ ਕੈਂਪ ਹੈ ਪਰ ਜਿਹੜੀ ਸਾਡੀ ਸੰਸਥਾ ਹੈ ਪਿਛਲੇ 4 ਸਾਲ ਤੋਂ ਕੰਮ ਕਰ ਰਹੀ ਹੈ ਅਸੀਂ ਲੰਗਰ ਸੇਵਾ ਦੀ ਵਰਤਾਓ ਕਰਦੇ ਹਾਂ ਜੀ ਫਗਵਾੜਾ ਸੀਵਲ ਹਸਪੀਟਲ ਜਲੰਧਰ 150 ਪੇਸ਼ੈਂਟਸ ਲਈ ਇਹ ਦੋ ਹਫ਼ਤੇ ਚ ਦੋ ਵਾਰ ਚਲੰਦਰ ਫਗਵਾੜਾ ਫੇ ਆਪਾਂ ਕਿੰਨੀ ਬੱਚੀਆਂ ਦਾ ਸਕਿਲਡ ਜਿਹਨਾਂ ਦਾ ਤਿੰਨ ਤਿੰਨ ਮਹੀਨੇ ਦਾ ਚਾਰ ਚਾਰ ਮਹੀਨੇ ਦਾ ਕੋਰਸ ਆ ਕਟੋਕਟ 300 ਕੁੜੀਆਂ ਦਾ ਸੈੱਟ ਕੋ ਰਿਕਾਰਡ ਜਨਨ ਅਸੀਂ ਟ੍ਰੇਨਿੰਗ ਦਿੱਤੀ ਹੈ 100 ਬੱਚਿਆਂ ਦੇ ਕੋਲ ਅਸੀਂ ਸਾਡੇ ਬੱਚੇ ਆ ਜਿਹੜੇ ਸਟੂਡੈਂਟਸ ਮਾੜੇ ਕਰਾਂ ਦੇ ਜਿਹੜੇ ਬਿਲੋਂਗ ਕਰਦੇ ਉਹਨਾਂ ਦੀ ਅਸੀਂ ਫੀਸਾਂ ਦੇ ਰਹੇ ਹਾਂ ਰੋ ਰਾਸ਼ਨ ਅਸੀਂ ਪਾਉ ਦੇਂਦੇ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੁੰਦੀ ਹੈ ਮੈਡੀਕਲ ਇਲਾਜ ਕਰਾਈਦਾ ਜੇ ਆਪਰੇਸ਼ਨ ਹੋਵੇ ਦਵਾਈਆਂ ਦੇਈ ਦੀਆਂ ਫੇ ਜੇ ਕਿਸੇ ਦਾ ਵਿਆਹ ਆ ਉਹਦੇ ਵੀ ਚੈਲਪ ਕਰੀਦੀ ਪਰ ਸਾਡਾ ਇੱਕ ਆ ਕਿਸੀ ਪੈਸੇwidehat ਨਹੀਂ ਫੜਾਈਦੇ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਸਾਡੀ ਟੀਮ ਦਾ ਮੈਂਬਰ ਜਾਵੇ ਵਿਜ਼ਿਟ ਕਰੇ ਵੈਰੀਫਾਈ ਕਰੇ ਕਿਉਂਕਿ ਜਿਹੜੀ ਐਨਜੀਓ ਐਨਜੀਓ ਮੈਂ ਕਹਾਂ ਕਿ ਮੇਰੇ ਪੈਸੇ ਨਾਲ ਚੱਲਦੀ ਪਈ ਹੈ ਤੇ ਇਹ ਗਲਤ ਸਹੀ ਨਹੀਂ ਹੈਗਾ ਕਿਉਂਕਿ ਐਨਜੀਓ ਲੋਕਾਂ ਦੇ ਸਹਿਯੋਗ ਨਾਲ ਚੱਲਦੀ ਹੈ ਤੇ ਜੇ ਲੋਕਾਂ ਦੇ ਪੈਸਾ ਸਾਨੂੰ ਕੋਈ ਦਿੰਦਾ ਕਿ ਹਾਂਜੀ ਇੱਥੇ ਲਾਣ ਨੂੰ ਆ ਉਹ ਸਹੀ ਜਗ੍ਹਾ ਲੱਗਣਾ ਚਾਹੀਦਾ ਤੇ ਸਾਡਾ ਫਰਜ਼ ਆ कि ਅਸੀਂ ਪੂਰਾ ਵੈਰੀਫਾਈ ਕਰਕੇ ਤੇ ਸਹੀ ਬੰਦਿਆਂ ਤੱਕ ਅੰਦੀ ਹੈਲਪ ਚਾਹੀਏ ਤਾਂ ਸਾਡੀ ਇਹ ਕੰਮ ਜਾਰੀ ਰਹੇਗਾ ਜਿਹੜਾ 3 ਮਈ ਨੂੰ ਕੈਂਪ ਲਗਾਇਆ ਜਾ ਰਿਹਾ ਉਹਦੇ ਬਾਰੇ ਫਗਵਾੜਾ ਵਸੇ ਨੂੰ ਕੀ ਪੀ ਰਹੇ ਮੈਂ ਫਗਵਾੜਾ ਵਸੇ ਨੂੰ ਇਹ ਅਪੀਲ ਕਰਦਾ ਹਾਂ ਜੀ ਕਿ ਵੱਤ ਤੋਂ ਵੱਤ ਵੱਤ ਚੜ ਕੇ ਤੁਸੀਂ ਆਓ ਇਹ ਕੈਂਪ ਤੁਹਾਡਾ ਹੈ ਐਨ ਜੀਓ ਵੀ ਤੁਹਾਡੀ ਹੈ ਸਾਡੇ ਨਾਲ ਜੁੜੋ ਅੱਛੇ ਕੰਮਾਂ ਦੀ ਤੁਸੀਂ ਦੇਖੋ ਸਾਡੇ ਕੰਮ ਤੇ ਮੈਸੇਜ ਦਿਓ ਵੱਤ ਵਾਰ ਵੀਡੀਓ ਸ਼ੇਅਰ ਕਰੋ ਤਾਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਜਿਹੜਾ ਲੋਕਾਂ ਦੀ ਪ੍ਰੋਬਲਮ ਉੱਥੇ ਤੱਕ ਪਹੁੰਚੇ ਤੇ ਉਹ ਇੱਥੇ ਆ ਸਕਣ